ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਮਾਸਟਰ ਕੇਡਰ ਦੀਆਂ ਤਿੰਨ ਸੌ ਬੱਤੀ ਸਪੈਸ਼ਲ ਟੀਚਰਾਂ ਦੇ ਲਈ ਭਰਤੀ ਜਿਹੜੀ ਉਹ ਆਨਲਾਈਨ ਉਹਦੀਆਂ ਦਰਖਾਸਤਾਂ ਮੰਗੀਆਂ ਜਾ ਚੁੱਕੀਆਂ ਨੇ ਜੀ। ਉਹਨਾਂ ਦੀ ਦਰਖਾਸਤ ਵਾਸਤੇ ਉਹਨਾਂ ਨੇ ਜਿਹੜਾ ਕਿਹੜੀ ਕਿਹੜੀ ਯੋਗਤਾ ਚਾਹੀਦੀ ਆ, ਉਹਨਾਂ ਲਈ ਉਹਨਾਂ ਨੇ ਇਸ਼ਤਿਹਾਰ ਜਾਰੀ ਕਰ ਦਿੱਤਾ ਹੈ, ਐਡਵਰਟਾਈਜ਼ਮੈਂਟ ਜਾਰੀ ਕਰ ਦਿੱਤੀ ਹੈ। ਤੇ ਇਹਦੇ ਵਿੱਚ ਜਿਹੜੀ ਸਟਾਰਟਿੰਗ ਆ ਆਨਲਾਈਨ ਦਰਖਾਸਤ ਦੀ, ਉਹ ਹੋਏਗੀ ਅਠਾਈ ਸੱਤ ਦੋ ਹਜ਼ਾਰ ਪੱਚੀ ਤੋਂ ਸਤਾਈ ਅੱਠ ਦੋ ਹਜ਼ਾਰ ਪੱਚੀ ਤੱਕ। ਅਠਾਈ ਸੱਤ ਦੋ ਹਜ਼ਾਰ ਪੱਚੀ ਤੋਂ ਸਤਾਈ ਅੱਠ ਦੋ ਹਜ਼ਾਰ ਪੱਚੀ ਤੱਕ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਤੇ ਜਨਰਲ ਕੈਟਾਗਰੀ ਦੀਆਂ ਇੱਕ ਸੌ ਤੀਹ ਪੋਸਟਾਂ ਨੇ ਜੀ ਤੇ ਸੈਂਤੀ ਪੋਸਟਾਂ ਉਹ ਵੂਮੈਨ ਵਾਸਤੇ ਰਿਜ਼ਰਵ ਰੱਖੀਆਂ ਗਈਆਂ ਨੇ। ਐਸ ਸੀ, ਐਮ ਬੀ ਤੇ ਆਰ ਓ ਦੀਆਂ ਚੌਂਤੀ ਤੇ ਤੇਤੀ ਨੇ ਜੀ ਤੇ ਬੀ ਸੀ ਦੀਆਂ ਤੇਤੀ। ਬਾਕੀ ਕੈਟਾਗਰੀ ਦੀਆਂ ਤੁਸੀਂ ਦੇਖ ਲਓ ਜੀ, ਜਿਹੜੇ ਜਿਹੜੇ ਕੈਟਾਗਰੀ ਨਾਲ ਸੰਬੰਧਿਤ ਨੇ ਜੀ। ਤੇ ਇਹਦੇ 'ਚ ਜਿਹੜੀ ਵਿੱਦਿਅਕ ਯੋਗਤਾ ਤੇ ਉਹ ਜੋ ਯੂਨੀਅਨ ਕਹਿ ਰਹੀ ਸੀ ਵੀ ਪਚਵੰਜਾ ਪਰਸੈਂਟ ਦੀ ਸ਼ਰਤ ਕਰ ਦਿੱਤੀ ਹੈ, ਉਹ ਇਹਦੇ ਵਿੱਚ ਸਾਫ਼ ਜ਼ਾਹਿਰ ਹੋ ਚੁੱਕਿਆ ਵੀ ਇਹ ਸ਼ਰਤ ਬਿਲਕੁਲ ਲਾਗੂ ਹੋ ਚੁੱਕੀ ਹੈ। ਤੇ ਇਹਦੇ ਵਿੱਚ ਬੀਏ ਦੇ ਵਿੱਚੋਂ ਪਚਵੰਜਾ ਪਰਸੈਂਟ ਜਨਰਲ ਦੇ ਲਈ ਹੈ ਅਤੇ ਐਸਸੀ ਦੇ ਬਾਕੀ ਕਾਸਟਾਂ ਦੇ ਲਈ ਜੋ ਰਿਜ਼ਰਵ ਕੈਟਾਗਰੀ ਹਨ, ਉਹਨਾਂ ਵਾਸਤੇ ਪੰਜਾਹ ਪਰਸੈਂਟ ਆ ਜੀ। ਤੇ ਇਹਦੇ ਨਾਲ ਬੀਐਡ ਦੀ ਸਪੈਸ਼ਲ ਐਜੂਕੇਸ਼ਨ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਤੇ ਬਾਕੀ ਇੱਕ ਹੋਰ ਇਹਦੇ 'ਚ ਪੀ ਟੈਟ ਦੋ ਪਾਸ ਹੋਣਾ ਜ਼ਰੂਰੀ ਹੈ ਜੀ ਇਹਦੇ 'ਚ। ਜਿਨ੍ਹਾਂ ਦਾ ਪੀ ਟੈਟ ਪਾਸ ਨਹੀਂ ਹੈਗਾ, ਉਹ ਇਹਨਾਂ ਪੋਸਟਾਂ ਦੀ ਐਲੀਜੀਬਲ ਨਹੀਂ ਹੈਗੇ। ਤੇ ਇਹਦੀ ਚੋਣ ਦੀ ਪ੍ਰਕਿਰਿਆ ਜਿਹੜੀ ਆ ਉਹ ਸੌ ਪਰਸੈਂਟ ਸੌ ਨੰਬਰਾਂ ਦਾ ਲਿਖਤੀ ਟੈਸਟ ਹੋਏਗਾ ਆਬਜੈਕਟਿਵ ਟਾਈਪ, ਤੇ ਜਿਹਦੇ ਵਿੱਚੋਂ ਕੈਂਡੀਡੇਟ ਨੰਬਰ ਪ੍ਰਾਪਤ ਕਰਨੇ ਆ। ਤੇ ਇੱਕ ਟੈਸਟ ਹੋਏਗਾ ਪੰਜਾਬੀ ਦਾ। ਜਿਨ੍ਹਾਂ ਦਾ ਇਹ ਪੰਜਾਬੀ ਟੈਸਟ ਨਹੀਂ ਪਾਸ ਹੋਵੇਗਾ, ਉਹਨਾਂ ਦੀ ਮੈਰਿਟ ਨਹੀਂ ਬਣੇਗੀ। ਪੰਜਾਬੀ ਟੈਸਟ ਦੇ ਵਿੱਚੋਂ ਪੰਜਾਬੀ ਦਾ ਵੀ ਸੌ ਸੌ ਨੰਬਰਾਂ ਦਾ ਹੋਏਗਾ, ਉਹਦੇ 'ਚੋਂ ਪੰਜਾਹ ਪਰਸੈਂਟ ਨੰਬਰ ਲੈਣੇ ਜ਼ਰੂਰੀ ਨੇ ਭਰਤੀ ਦੇ ਲਈ, ਤਾਂ ਹੀ ਉਹਨਾਂ ਦੀ ਜਿਹੜੀ ਉਹ ਮੈਰਿਟ ਆ, ਜਿਹੜੀ ਪਹਿਲਾ ਟੈਸਟ ਹੋਏਗਾ ਉਹਦੀ ਮੈਰਿਟ ਗਿਣੀ ਜਾਵੇਗੀ, ਅਦਰਵਾਈਜ਼ ਨਹੀਂ ਗਿਣੀ ਜਾਏਗੀ। ਤੇ ਬਾਕੀ ਇਹਦਾ ਪੇ ਸਕੇਲ ਉਨਾ ਹੀ ਪੈਂਤੀ ਚਾਰ ਸੌ ਹੋਏਗਾ। ਉਮਰ ਹੱਦ ਜਿਹੜੀ ਇੱਕ ਇੱਕ ਪੱਚੀ ਤੋਂ ਅਠਾਰਾਂ ਸਾਲ ਤੋਂ ਸੈਂਤੀ ਸਾਲ ਤੱਕ ਹੋਵੇਗਾ। ਕੋਈ ਉਮਰ ਛੂਟ ਨਹੀਂ ਦਿੱਤੀ ਇਹਨਾਂ ਨੇ, ਯੂਨੀਅਨ ਵਾਰ-ਵਾਰ ਕਹਿ ਰਹੀ ਸੀ, ਇਹਦੇ ਵਿੱਚ ਕੋਈ ਛੂਟ ਨਹੀਂ ਮਿਲੀ ਹੈਗੀ। ਤੇ ਇਹਦੇ ਵਿੱਚ ਐਸਸੀ ਤੇ ਰਿਜ਼ਰਵ ਕੈਟਾਗਰੀ ਦੇ ਲਈ ਪੰਜ ਸਾਲ ਦੀ ਛੂਟ ਹੈ ਜੀ। ਜਿਹੜਾ ਕੇਂਦਰੀ ਸਰਕਾਰ ਜਾਂ ਰਾਜ ਸਰਕਾਰ ਦਾ ਕੋਈ ਆਲਰੇਡੀ ਟੀਚਰ ਲੱਗਿਆ ਹੋਇਆ ਜਾਂ ਸਰਕਾਰੀ ਮੁਲਾਜ਼ਮ ਲੱਗਿਆ ਹੋਇਆ, ਉਹਨਾਂ ਵਾਸਤੇ ਪੰਤਾਲੀ ਸਾਲ ਹੈ। ਤੇ ਬਾਕੀ ਹੋਰ ਵਿਧਵਾ ਵਾਸਤੇ ਛੂਟ ਦਿੱਤੀ ਗਈ ਹੈ। ਤੇ ਇਹਦੇ 'ਚ ਫੀਸ ਹੈ ਜੀ ਉਹ ਦੋ ਹਜ਼ਾਰ ਰੁਪਇਆ ਜਨਰਲ ਦੇ ਲਈ ਹੈ ਤੇ ਰਿਜ਼ਰਵ ਕੈਟਾਗਰੀ ਦੇ ਲਈ ਹੈਗੀ ਹੈ ਦਸ ਇੱਕ ਹਜ਼ਾਰ ਰੁਪਈਆ। ਤੇ ਬਾਕੀ ਫੀਸ ਕਿਵੇਂ ਭਰਨੀ ਹੈ, ਉਹਦੇ ਬਾਰੇ ਆ ਸ਼ਰਤਾਂ ਜੀ, ਇਹ ਸਰਟੀਫਿਕੇਟ ਕੀ ਕੀ ਚਾਹੀਦਾ, ਇਹ ਆਮ ਹਰ ਇੱਕ ਐਡਵਰਟਾਈਜ਼ਮੈਂਟ ਵਿੱਚ ਹੁੰਦੀ ਆ, ਉਹੀ ਸ਼ਰਤਾਂ ਨੇ ਸਾਰੀਆਂ। ਬਾਕੀ ਹੋਰ ਇਹ 'ਚ ਕੋਈ ਬਾਹਲੀ ਮੇਨ ਗੱਲ ਨਹੀਂ ਹੈਗੀ। ਵੀਡੀਓ ਵੱਡੀ ਹੋ ਰਹੀ ਹੈ, ਇਸ ਕਰਕੇ ਥੋੜ੍ਹਾ ਜਲਦੀ ਚੱਲ ਰਿਹਾ ਜੀ ਮੈਂ। ਦਸਵੀਂ ਦੇ ਵਿੱਚ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ ਜੀ ਕੈਂਡੀਡੇਟ। ਤੇ ਇਹਦੇ ਵਿੱਚ ਜਿਹੜੀ ਇੱਕ ਹੋਰ ਚੀਜ਼ ਆ ਵੀ ਪੁਰਸ਼ ਅਤੇ ਇਸਤਰੀ ਦੀ ਉਮੀਦਵਾਰਾਂ ਦੀ ਸਾਂਝੀ ਮੈਰਿਟ ਬਣਾਈ ਜਾਵੇਗੀ।
ਸਾਂਝੀ ਮੈਰਿਟਾਂ ਵਿੱਚੋਂ ਹੀ ਦੇਖਿਆ ਜਾਵੇਗਾ ਵੀ ਵੂਮੈਨ ਦੀਆਂ ਕਿੰਨੀਆਂ, ਵੂਮੈਨ ਕਿੰਨੀਆਂ ਆ ਰਹੀਆਂ, ਉਹਨਾਂ ਵਿੱਚੋਂ ਤੇਤੀ ਪਰਸੈਂਟ ਉਹਨਾਂ ਦਾ ਕੱਢਿਆ ਜਾਵੇਗਾ। ਤੇ ਬਾਕੀ ਹੋਰ ਇਹ 'ਚ ਆਨਲਾਈਨ ਦੱਸਣਾ ਕਿਵੇਂ ਅਪਲਾਈ ਹੋ ਰਿਹਾ ਜੀ। ਇਹ 'ਚ ਫੀਸ ਬਾਰੇ ਦੱਸਿਆ ਹੋਇਆ ਨੇ, ਫੀਸ ਵੀ ਕਿਵੇਂ, ਕਿੰਨੇ ਸਾਈਜ਼ ਦੀ ਫੋਟੋ ਚਾਹੀਦੀ ਹੈ, ਉਹਦੇ ਬਾਰੇ ਆ। ਬਸ ਇਹ 'ਚ ਮੇਨ ਗੱਲਾਂ ਇਹੀ ਸੀ ਜੀ। ਜਿਹੜੀ ਮੇਨ ਸਭ ਤੋਂ ਵੱਡੀ ਜਿਹਨੂੰ ਦੇਖ ਕੇ ਵੀ ਦੁੱਖ ਵੀ ਹੋਇਆ ਹੈਗਾ, ਉਹ ਹੈਗੀ ਆ ਪੰਜਾਹ ਪਰਸੈਂਟ ਦੀ, ਵੀ ਜਿਹੜੇ ਕੈਂਡੀਡੇਟਾਂ ਨੇ ਵਿਚਾਰਿਆਂ ਨੇ ਆਪਦੀ ਸ਼ਰਤ ਇਹਨਾਂ ਨੂੰ ਪੂਰੀ ਨਹੀਂ ਕਰਦੇ, ਉਹਨਾਂ ਦੀ ਜਿਹੜੀ ਡਿਗਰੀ ਆ ਉਹ ਇਸ ਸਮੇਂ ਬੇਕਾਰ ਜਾ ਰਹੀ ਹੈ। ਜਦੋਂ ਕੋਈ ਐਡਵਰਟਾਈਜ਼ਮੈਂਟ ਵਿੱਚ ਐਡਵਰਟਾਈਜ਼ਮੈਂਟ ਆ ਜਾਂਦੀ ਹੈ ਤਾਂ ਉਹਦੇ ਵਿੱਚ ਸੁਪਰੀਮ ਕੋਰਟ ਦੇ ਆਰਡਰ ਨੇ ਵੀ ਉਹਨੂੰ ਸੋਧ ਨਹੀਂ ਕੀਤੀ ਜਾ ਸਕਦੀ। ਇਹਦੇ ਵਿੱਚ ਹੁਣ ਸੋਧ ਨਹੀਂ ਹੋ ਸਕਦੀ। ਜਾਂ ਤਾਂ ਇਹ ਪੋਸਟਾਂ ਰੱਦ ਹੋਣਗੀਆਂ ਜੇ ਸੋਧ ਕਰਨੀ ਹੈ, ਅਦਰਵਾਈਜ਼ ਇਹ ਸੋਧ ਨਹੀਂ ਹੋਵੇਗੀ, ਕਿਉਂਕਿ ਗਿਆਰਾਂ ਅਠਵੰਜਾ ਜਿਹੜੀ ਭਰਤੀ ਹੋ ਚੁੱਕੀ ਆ, ਉਹ ਇਹਦੇ ਮੁਤਾਬਕ ਹੀ ਆ ਵੀ ਉਹਦੇ ਵਿੱਚ ਸੋਧ ਨਹੀਂ ਹੋ ਸਕਦੀ ਸੀ, ਤਾਂ ਕਰਕੇ ਉਹ ਭਰਤੀ ਰੱਦ ਕੀਤੀ ਗਈ ਹੈ। ਤਾਂ ਇਹ ਬੜੀ ਦੁੱਖ ਦੀ ਗੱਲ ਹੈ। ਬਾਕੀ ਯੂਨੀਅਨ ਇਹਦੇ ਬਾਰੇ ਕੀ ਕਹਿੰਦੀ ਹੈ, ਯੂਨੀਅਨ ਦਾ ਸਾਥ ਦਿਓ ਤਾਂ ਜੋ ਅੱਗੇ ਤੋਂ ਇਹ ਜਿਹੀ ਜੋ ਸਰਕਾਰ ਇਹ ਕੋਝੀਆਂ ਚਾਲਾਂ ਚੱਲਦੀ ਹੈ ਵੀ ਉਹਦੇ ਵਾਸਤੇ ਇਨਸਾਫ ਲਿਆ ਜਾ ਸਕੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਵੀਡੀਓ ਦੇਖਣ ਦੇ ਲਈ, ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ।